ਨੀ ਮੈਂ ਹਾਕਾਂ ਮਾਰ ਮਾਰ ਥੱਕ ਗਈ ਨੀ। ਨੀ ਪਾ ਕੇ ਮੈਨੂੰ ਇੱਥੇ ਮੁੜ ਕੇ ਨੀ ਬੌੜੀਆਂ। ਹਾਏ ਹਾਏ, ਜਾ ਲਿਆ ਦੇ ਜ਼ਮੀਨ ਵੰਡਾ ਕੇ ਲਿਆ ਦੇ। ਉਹ ਮੈਂ ਕਿਹੜੇ ਵਕਤ ਮਗਰ ਲੱਗ ਗਈ ਇਹਨਾਂ ਦੇ। ਕੋਈ ਨਹੀਂ ਪੁੱਛਦਾ ਹੁਣ, ਕੋਈ ਨਹੀਂ ਪੁੱਛਦਾ। ਮੈਂ ਪਾਪ ਕਮਾ ਲਿਆ ਆਪਣੇ ਭਾਈ ਨਾਲ। ਇਹਨੂੰ ਕੇਸਰ ਲੱਗਦਾ ਨਹੀਂ, ਪਰ ਕਿੱਥੇ ਉਹਨਾਂ ਨੇ ਆਉਣਾ ਹੈ? ਮੈਂ ਤਾਂ ਕਿੱਡਾ ਪਾਪ ਕਰਕੇ ਆਈ, ਉਹਨਾਂ ਨੇ ਕਿੱਥੇ ਆਉਣਾ ਮੇਰੇ ਕੋਲ।
ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਤੁਸੀਂ ਆ ਗਏ ਬੱਚੇ?
ਹਾਂ, ਆ ਗਏ।
ਆ ਗਏ ਪੁੱਤ?
ਉੱਠੋ, ਉੱਠੋ, ਉੱਠੋ ਤੁਸੀਂ।
ਮੈਂ ਤਾਂ ਇੱਥੇ ਹੀ ਪਈ ਆਂ ਪੁੱਤ, ਕੱਢਤੀ ਇਹਨਾਂ ਨੇ। ਮੈਂ ਕਿੱਡਾ ਪਾਪ ਕਮਾ ਕੇ ਆਈ ਤੁਹਾਡੇ ਨਾਲ।
ਲੈ ਦੱਸ, ਪਾਪ ਨੂੰ ਕੀ ਐ? ਸਾਨੂੰ ਤਾਂ ਸੁਪਨਾ ਆਇਆ, ਮੈਂ ਕਿਹਾ ਭੂਆ ਢਿੱਲੀ ਐ, ਮੈਂ ਕਿਹਾ ਜਾ ਕੇ ਆਉਨੇ ਆ।
ਉਹ ਜਿਨ੍ਹਾਂ ਪਿੱਛੇ ਕਰੇ ਤਾਂ ਪੁੱਤ ਕੋਈ ਨਹੀਂ ਪੁੱਛਦਾ। ਤੁਹਾਡੇ ਫੁੱਫੜ ਨੇ ਮੇਰੇ ਤੋਂ ਕੀ ਗਲਤੀਆਂ ਕਰਾ
ਫੁੱਫੜ ਜੀ ਕਿੱਥੇ ਗਏ?
ਇੱਥੇ ਹੀ ਫਿਰਦੇ ਹੋਣੇ, ਕੋਈ ਕੰਮ ਕਰਦੇ।
ਚੱਲ ਤੁਸੀਂ ਫੁੱਫੜ ਨੂੰ ਦੇਖ ਲਿਆਓ ਕਿੱਥੇ ਨੇ।
ਕੋਈ ਨਹੀਂ ਪੁੱਛਦਾ, ਬਹੁਤ ਦਰਦ ਹੁੰਦਾ ਸਰੀਰ 'ਚ। ਮੇਰੇ ਭਾਈ ਭਰਜਾਈ ਵੀ ਤਕੜੇ ਤੇ।
ਤਕੜੇ ਨੇ ਭੂਆ, ਤੂੰ ਫੋਨ ਤਾਂ ਕਰ ਦਿੰਦੀ ਦੱਸ ਸਾਨੂੰ।
ਹਾਂ, ਨਹੀਂ ਮੈਂ ਕਿਹੜੇ ਮੂੰਹ ਨਾਲ ਫੋਨ ਕਰਦੀ ਪੁੱਤ, ਮੈਂ ਤਾਂ ਮੂੰਹ ਦਿਖਾਉਣ ਜੋਗੀ ਨਹੀਂ ਰਹੀ ਪਿੰਡ 'ਚ ਵੀ।
ਫੁੱਫੜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੱਚੇ, ਸਤਿ ਸ੍ਰੀ ਅਕਾਲ।
ਤੁਸੀਂ ਤਾਂ ਫੋਨ ਕਰ ਦਿੰਦੇ।
ਮੈਂ ਤਾਂ ਕਾਸੇ ਜੋਗੀ ਨਹੀਂ ਛੱਡੀ।
ਬਸ ਮੈਂ ਬੱਚੇ ਫਿਰ ਕਿਵੇਂ ਕਰਦਾ, ਇਹ ਤੰਗ ਕਰਕੇ ਤਾਂ ਜ਼ਮੀਨ ਦਾ ਸਾਰਾ ਜਿਹਦੇ ਪਿੱਛੇ ਮੈਂ ਕਰਦਾ ਤਾ ਔਲਾਦ ਪਿੱਛੇ, ਉਹਨਾਂ ਨੇ ਆਹ ਦੇਖ ਲੈ ਸਾਡਾ ਮੰਜਾ ਵੀ ਡੰਗਰਾਂ ਵਾਲੇ ਵਿਹੜੇ ਚ।
ਕੋਈ ਨਾ ਭੂਆ, ਮੇਰੀ ਗੱਲ ਸੁਣ। ਹੁਣ ਤੂੰ ਚਿੰਤਾ ਨਾ ਕਰ, ਤੂੰ ਸਾਡੇ ਨਾਲ ਚੱਲ, ਤੈਨੂੰ ਦਵਾਈ ਦਵਾਵਾਂਗੇ।
ਉਹ ਤਾਂ ਵੀਰਾ ਗੁੱਸੇ ਹੋਊਗਾ।
ਨਹੀਂ ਲੈ, ਉਹਦਾ ਨਾਂ ਭੇਜਿਆ ਸਾਨੂੰ ਉਹਨੇ।
ਲੈ ਜਾਓ, ਲੈ ਜਾਓ, ਦਵਾਈ ਬੂਟੀ ਕਰਾਓ ਇਹਦੀ।